ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਝਾਮਕੇ, ਨੀਅਰ ਸੁਰ ਸਿੰਘ ਸਾਹਿਬ ਹੈ ਜੀ, ਪ੍ਰਤਾਪ ਸਿੰਘ ਸ਼ਾਹ ਦੇ ਘਰ। ਆਪਾਂ ਅੱਜ ਸੇਲ ਵਾਸਤੇ ਲੈ ਕੇ ਆਏ ਹਾਂ ਜੀ ਦੋ ਗਾਵਾਂ ਵਿਕਾਊ। ਤੇ ਅੱਜ ਤਰੀਕ ਹੈਗੀ ਹੈ ਜੀ 18 ਤਰੀਕ, ਮਹੀਨਾ ਮਾਰਚ 2025। ਠੀਕ ਹੈ ਜੀ, ਸਮਾਂ ਕੁਝ ਹੈਗਾ ਜੀ 12 ਵੱਜ ਗਏ ਤੇ 20 ਕੁ ਮਿੰਟ। ਬਾਕੀ ਵੀਰ ਨਾਲ ਗੱਲਬਾਤ ਕਰਦੇ ਹਾਂ ਜੀ, ਆਜੋ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਜੀ, ਚੜ੍ਹਦੀ ਕਲਾ।
ਠੀਕ ਠਾਕ ਜੀ?
ਹਾਂਜੀ, ਵਧੀਆ।
ਤੇ ਅੱਜ ਦੋ ਨਗ ਲੈ ਆਏ ਜੀ?
ਹਾਂਜੀ ਭਾਜੀ, ਪਿਛਲੇ ਘਰ ਹੀ ਆ ਤੇ ਉਹ ਮਾਲ ਵਿਕ ਗਿਆ ਆਪਣਾ ਘਰੋਂ, ਤੇ ਮੈਂ ਕਿਹਾ ਚਲੋ ਇੱਥੋਂ ਸਿੱਧਾ ਹੀ ਪਾ ਦਿੰਦੇ, ਭੈਣਾਂ ਭਰਾਵਾਂ ਦੇ ਫੋਨ ਬੜੇ ਆਉਂਦੇ।
ਹਾਂਜੀ। ਹਾਂਜੀ, ਕੱਲ ਵੀ ਆਪਾਂ ਵੀਡੀਓ ਪਾਈ ਸੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹ ਮਾਲ ਵੇਚ ਗਿਆ ਜੀ ਆਪਣਾ?
ਹਾਂਜੀ, ਸਾਰਾ ਮਾਲ ਹੋ ਗਿਆ ਸੀ।
ਠੀਕ ਹੈ ਜੀ, ਠੀਕ ਹੈ। ਤੇ ਆਜੋ ਜੀ, ਆਪਾਂ ਫਿਰ ਦਈਏ ਜਾਣਕਾਰੀ ਭਰਾਵਾਂ ਨੂੰ।
ਹਾਂਜੀ, ਇਹ ਭਾਜੀ ਦੂਜੇ ਦੂਜੇ ਸੂਏ ਸੂਈਆਂ ਜੇ ਦੋਵੇਂ ਵਹਿੜਾਂ, ਤੇ ਸੂਈਆਂ ਨੂੰ ਮਹੀਨਾ ਮਹੀਨਾ ਆਇਆ ਤੇ ਬੱਚੇ ਨਹੀਂ ਹੈਗੇ ਦੋਵਾਂ ਦੇ।
ਤੇ ਅੱਛਾ ਜੀ, ਠੀਕ ਹੈ ਜੀ। ਦੂਜੇ ਦੂਜੇ ਸੂਈਆਂ ਵਹਿੜਾਂ ਦੋਵੇਂ।
ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਜੀ?
ਸੂਈਆਂ ਨੂੰ ਮਹੀਨਾ ਮਹੀਨਾ ਹੋ ਗਿਆ ਜੀ।
ਮਹੀਨਾ ਮਹੀਨਾ ਹੋ ਗਿਆ ਜੀ ਸੂਈਆਂ ਨੂੰ।
ਹਾਂਜੀ ਹਾਂਜੀ
ਤੇ ਬਾਕੀ ਆਪਾਂ ਖੋਲ ਕੇ ਚੈੱਕ ਕਰਾਈ ਦਈਏ, ਪਰਲੀ ਤੋਂ ਸ਼ੁਰੂ ਕਰੀਏ ਜੀ ਆਪਾਂ।
ਹਾਂਜੀ ਹਾਂਜੀ ਹਾਂਜੀ, HF cross ਹੈ ਜੀ ਦੋਵੇਂ।
HF cross ਦੋਵੇਂ ਗਾਵਾਂ ਜੀ।
ਹਾਂਜੀ ਹਾਂਜੀ, ਤੇ ਦੁੱਧ 12-12 ਲੀਟਰ ਹੈ।
ਦੁੱਧ ਹੈ ਜੀ 12-12 ਲੀਟਰ ਦੋਵਾਂ ਥੱਲੇ।
ਇੱਥੋਂ ਕਰ ਲਓ ਸ਼ੁਰੂ।
ਠੀਕ ਹੈ ਜੀ, ਠੀਕ। ਖੋਲ ਕੇ ਵਿਖਾ ਦਿਓ ਵੀਰ ਜੀ, ਮਾੜਾ ਜਿਹਾ ਤੋੜ ਕੇ ਵਿਖਾ ਦਿਓ। ਕੱਦ ਕਾਠੀ ਤੋਂ ਤਾਂ ਬੜੀ ਚੰਗੀ ਹੈ ਜੀ।
ਹਾਂਜੀ ਹਾਂਜੀ ਭਾਜੀ।
12 ਲੀਟਰ ਦੁੱਧ ਹੈ ਜੀ ਦੋਸਤੋ ਇਹਦੇ ਥੱਲੇ। ਬਾਕੀ ਸੂਆ ਦੂਜਾ ਜੀ, ਦੂਜਾ ਸੂਆ ਇਸ ਵਾਰ ਆਪਣੇ ਕੋਲ ਸੂਈ ਹੈ ਜੀ ਵੀਰ ਜੀ।
ਹਾਂਜੀ, ਇਹਨਾਂ ਤੋਂ ਵੀਰ ਹੋਣਾਂ ਤੋਂ ਘਰੋਂ ਲਈ, ਇਹਨਾਂ ਦਾ ਜ਼ਿਆਦਾ ਸੇਵਾ ਨਹੀਂ ਹੈਗੀ, ਮਾਲ ਵਾਹਵਾ ਵੀਰ ਹੋਣਾਂ ਤੋਂ, ਨਾਲ ਪੈਲੀ ਪੁਲੀ ਲੈਂਦੇ ਠੇਕੇ ਤੇ, ਵੰਡ ਵੁੰਡ ਪਾਇਆ ਤੇ ਇਹਨੇ ਵੱਧ ਜਾਣਾ ਹੋਰ।
ਅੱਛਾ ਅੱਛਾ ਜੀ।
ਹਾਂਜੀ, ਵੈੜ ਤੇ 20-25 ਲੀਟਰ ਵਾਲੀ ਆ।
ਹਾਂਜੀ ਹਾਂਜੀ, ਵੰਡ ਵੁੰਡ ਪਾਇਆ ਤੇ ਵੱਧ ਜਾਣਾ ਜੀ। ਹਾਂਜੀ ਹਾਂਜੀ, ਉਹ ਤਾਂ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਠੀਕ। ਤੇ ਲੈ ਆਓ ਵੀਰ ਜੀ, ਅੱਗੇ ਲੈ ਆਓ ਇਹਨੂੰ। ਇਹਦੇ ਬਾਰੇ, ਇਹਦਾ 12 ਲੀਟਰ ਦੁੱਧ ਹੈ ਵੀਰ ਜੀ?
ਇਹਦੇ ਥੱਲੇ 12 ਲੀਟਰ ਦੁੱਧ, ਇਹ ਵੀ ਦੂਜੇ ਸੂਏ ਆ, HF cross ਦੇ ਵੀ।
ਦੂਜੇ ਸੂਏ ਹੈ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਸੂਈ ਨੇ ਇਹਨੂੰ ਮਹੀਨਾ ਆਇਆ।
ਠੀਕ ਹੈ ਜੀ, ਸੂਈ ਨੂੰ ਇਹਨੂੰ ਵੀ ਮਹੀਨਾ ਹੋ ਗਿਆ HF ਕ੍ਰਾਸ।
ਤੇ ਬਾਕੀ ਚਵਾਈ ਵੀ ਵੀਰ ਦੀ 8-9 ਵਜੇ ਦੀ ਆਈ ਸਵੇਰ ਦੀ, ਲੇਟ ਹੀ ਚੌਂਦਾ ਚਾਂਦਾ ਡੰਗਰ।
ਅੱਛਾ ਜੀ, ਹਾਂਜੀ ਠੀਕ ਹੈ ਜੀ, 8-9 ਵਜੇ ਦੀ ਚਵਾਈ ਹੈ ਜੀ ਦੋਸਤੋ।
ਹਾਂਜੀ, ਏਡੀ ਕੋਈ ਤੜਕੇ ਦੀ ਨਹੀਂ ਚਵਾਈ ਹੈਗੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਪਿੰਡ ਝਾਮਕਾ ਜੀ, ਸੁਰ ਸਿੰਘ ਸਾਹਿਬ ਦੇ ਨੇੜੇ ਪੈਂਦਾ ਜੀ। ਬਾਕੀ
ਮੁੱਲ ਫਿਕਸ ਹੀ ਕਰਨਾ ਉਹਨਾਂ ਦੀ, ਮੁੱਲ ਕੋ ਕਰਾ ਲੇ 45 45, ਭਾਵੇਂ 40 40 ਕਰਾ ਲੇ, ਤੇ 37 37 ਹਜ਼ਾਰ ਦੀਆਂ ਦੇ ਦਈਏ ਦੋਵੇਂ।
ਅੱਛਾ ਜੀ, ਹਾਂਜੀ, ਨਹੀਂ ਦੱਸੋ ਰੇਟ ਕੀ ਕੀਤਾ ਜੀ? ਨਹੀਂ ਨਹੀਂ ਨਹੀਂ, ਧੱਕਾ ਨਾ ਕਰਿਆ ਕਰੋ ਵੀਰ ਜੀ, ਤੁਹਾਨੂੰ ਪਹਿਲੀ ਵਾਰ ਕਿਹਾ।
ਚੱਲ 36 36 ਦੀਆਂ ਦੇ ਦਈਏ।
ਨਹੀਂ ਨਹੀਂ, 35 ਕਰ ਦਿਓ ਰੇਟ ਦੋਵਾਂ ਦਾ।
ਚਲੋ ਇਹ ਗੱਲ ਜੇ ਜਿਹੜਾ, ਚਲੋ ਕੋਈ ਨਹੀਂ, 35 35 ਦੀਆਂ ਕਰ ਦਿੰਦੇ ਆ। ਜਿਹੜਾ ਆਪਾਂ ਨੂੰ ਥੋੜਾ ਤੁਹਾਡਾ ਚੈਨਲ ਸਬਸਕ੍ਰਾਈਬ ਕਰਕੇ ਆਊ ਨਾ, ਹਾਂਜੀ ਹਾਂਜੀ, ਤੇ ਆਪਾਂ ਨੂੰ ਵਿਖਾਊ ਵੀ ਕਰਕੇ ਆਏ ਆ ਤੇ ਤੁਹਾਡੇ ਥਰੂ ਆਊ ਤੇ ਦੇ ਦਾਂਗੇ ਜੀ 35,000, 35 35 ਹਜ਼ਾਰ ਦਾ ਦੋਵੇਂ ਤੇ 70,000 ਦਾ ਜੋੜਾ ਦੇ ਦਾਂਗੇ।
ਸਬਸਕ੍ਰਾਈਬ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। 70,000 ਦਾ ਵੀਰ ਨੇ ਜੋੜਾ ਦੇਣਾ ਜੀ।
ਹਾਂਜੀ।
ਬਾਕੀ ਮੌਕੇ ਤੇ ਮਾਨ ਤਾਨ ਬਣਦਾ ਕੀਤਾ ਜਾਊਗਾ ਜੀ। ਤੇ ਬਾਕੀ ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਵੀਰ ਨੂੰ ਦਿਖਾਊਗਾ, ਬਾਕੀ ਹੋਰ ਮਾਨ ਤਾਨ ਕੀਤਾ ਜਾਊਗਾ। ਬਾਕੀ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। Thatha Dairy Farm ਦਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਧੰਨਵਾਦ।